ਕੁਝ ਸਬਜ਼ੀਆਂ ਇੱਦਾਂ ਨੇ, ਰੇਟ ਜ਼ਿਆਦਾ ਵੀ ਹੈਗੇ ਆ, ਪਰ ਕੁਝ ਸਬਜ਼ੀਆਂ ਇੱਦਾਂ ਦੀਆਂ ਜਿਹੜੀਆਂ ਸੜੀ ਗਈਆਂ ਨੇ, ਬਿਲਕੁਲ ਖਰਾਬ ਹੋ ਚੁੱਕੀਆਂ। ਜਿਹੜਾ ਟਮਾਟਰ ਆ ਰਿਹਾ, ਸਾਰਾ ਸੜਿਆ ਆ ਰਿਹਾ, ਸਬਜ਼ੀ ਜਿਹੜੀ ਆ ਰਹੀ, ਸਾਰੀ ਸੜੀ ਆ ਰਹੀ ਹੈ। ਸਾਡੇ ਵੀ ਪੈਸੇ ਲੋਸ ਹੋ ਰਹੇ, ਕੋਈ ਗਾਹਕ ਲੈਣ ਨੂੰ ਤਿਆਰ ਨਹੀਂ ਹੈਗਾ।
ਬੇਟਾ, ਇਸ ਟਾਈਮ ਤੇ ਪ੍ਰਾਈਸ ਬਹੁਤ ਜ਼ਿਆਦਾ ਲੱਗ ਰਹੇ ਹੈ। ਜਿੱਥੇ ਚਾਰ ਸਬਜ਼ੀਆਂ ਖਰੀਦਣੀਆਂ ਹੋਣ, ਉੱਥੇ ਦੋ ਹੀ ਖਰੀਦ ਪਾਉਂਦੇ ਆ।
पुराने प्याज बहुत पड़े हैं, इसी करके प्याज का बाजार इस टाइम मंदा चल रहा है और आगे भी मंदा ही आएगा प्याज का।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਖੜੇ ਆ ਸਬਜ਼ੀ ਮੰਡੀ ਦੇ ਅੰਦਰ, ਜਿੱਥੇ ਪਹਿਲੇ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈਣ ਦੇ ਕਾਰਨ ਜੋ ਹੈ ਸਬਜ਼ੀਆਂ ਦੇ ਰੇਟ ਅਸਮਾਨ ਨੂੰ ਛੂ ਰਹੇ ਸੀ, ਪਰ ਹੁਣ ਜੇ ਗੱਲ ਕਰੀਏ ਧੁੱਪਾਂ ਨਿਕਲ ਰਹੀਆਂ ਨੇ ਪੰਜਾਬ ਦੇ ਵਿੱਚ, ਉੱਥੇ ਹੀ ਜੋ ਸਬਜ਼ੀਆਂ ਦੇ ਰੇਟ ਆ ਉਹ ਮੁੜ ਵਾਪਸ ਆਪਣੀ ਜਗ੍ਹਾ ਤੇ ਆ ਗਿਆ ਹੈ। ਗੱਲਬਾਤ ਕਰਾਂਗੇ ਤੇ ਜਾਣਾਂਗੇ ਸਬਜ਼ੀਆਂ ਦੇ ਰੇਟਾਂ ਨੂੰ ਤੇ ਲੋਕਾਂ ਦੀ ਸੁਣਾਂਗੇ ਕਿ ਜੋ ਰਾਹਤ ਉਹਨਾਂ ਦੀ ਜੇਬ ਨੂੰ ਮਿਲੀ ਆ, ਉਹਦਾ ਉਹਨਾਂ ਤੇ ਕੀ ਵਿਚਾਰ ਹੈ। ਸਰ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਭਾਰੀ ਮੀਂਹ ਪਿਆ ਤੇ ਸਬਜ਼ੀਆਂ ਦੇ ਪ੍ਰਾਈਸ ਜੋ ਹੈ ਸਾਨੂੰ ਵੱਧਦੇ ਹੋਏ ਦਿਖਣ ਨੂੰ ਮਿਲੇ, ਤੇ ਹੁਣ ਜਿਵੇਂ ਧੁੱਪਾਂ ਦੇ ਕਾਰਨ ਸਬਜ਼ੀ ਦਾ ਪ੍ਰਾਈਸ ਜੋ ਹੈ ਗਿਰ ਗਿਆ, ਤੁਸੀਂ ਦੱਸ ਸਕਦੇ ਹੋ ਕਿੰਨਾ ਕੁ ਅਸਰ ਪਿਆ?
ਸਬਜ਼ੀ ਦਾ ਜਿਹੜਾ ਪ੍ਰਾਈਸ ਹੈ, ਸਬਜ਼ੀਆਂ ਤਾਂ ਘੱਟ ਹੋ ਗਈਆਂ, ਸਬਜ਼ੀ ਦਾ ਥੋੜਾ ਪ੍ਰਾਈਸ ਵੱਧ ਗਿਆ, ਲੇਕਿਨ ਟਮਾਟਰ ਦਾ ਜਿਹੜਾ ਰੇਟ ਹੈਗਾ ਉਹ ਘਟ ਗਿਆ। ਰਾਸਤੇ ਸਾਰੇ ਖਰਾਬ ਹੋ ਗਏ ਆ, ਰੋਡ ਟੁੱਟ ਗਏ ਆ। ਸਰਕਾਰਾਂ ਬਣਾਉਂਦੀਆਂ ਨੇ, ਜ਼ਿਮੀਂਦਾਰ ਬਾਹਰ ਸੁੱਟ ਰਿਹਾ। ਕਿਆ ਸੇਬ ਹੈ, ਕਿਆ ਟਮਾਟਰ ਹੈ। ਅਸੀਂ ਵੀ 2-2, 2.5-2.5 ਲੱਖ ਰੁਪਏ ਘਟਾ ਕੇ ਬੈਠੇ ਆ ਇੱਕ ਇੱਕ ਮਹੀਨੇ ਵਿੱਚ। ਜਿਹੜਾ ਟਮਾਟਰ ਆ ਰਿਹਾ, ਸਾਰਾ ਸੜਿਆ ਆ ਰਿਹਾ, ਸਬਜ਼ੀ ਜਿਹੜੀ ਆ ਰਹੀ, ਸਾਰੀ ਸੜੀ ਆ ਰਹੀ ਹੈ। ਸਾਡੇ ਵੀ ਪੈਸੇ ਲੋਸ ਹੋ ਰਹੇ, ਕੋਈ ਗਾਹਕ ਲੈਣ ਨੂੰ ਤਿਆਰ ਨਹੀਂ ਹੈਗਾ। ਰੇਟ ਦੱਸਣੇ ਆ, ਗਾਹਕ ਕਹਿੰਦਾ ਸੌਦਾ ਵਧੀਆ ਹੋਣਾ ਚਾਹੀਦਾ, ਸੌਦਾ ਵਧੀਆ ਹੈ ਨਹੀਂ ਆ ਬਿਲਕੁਲ ਵੀ। ਜਿੰਨਾ ਵੀ ਸੌਦਾ ਆ ਰਿਹਾ, ਸਾਰਾ ਹੀ ਆ ਰਿਹਾ, ਸਿਰਫ ਬਿਲਕੁਲ ਡੈੱਡ ਆ ਰਿਹਾ, ਬਾਹਰ ਸੁੱਟਣ ਵਾਲਾ ਹੀ ਆ ਰਿਹਾ, ਮਤਲਬ ਉਹ ਰੱਖਣ ਵਾਲਾ ਨਹੀਂ ਆ ਰਿਹਾ। ਕੋਈ ਵੀ ਸਬਜ਼ੀ ਆ ਰਹੀ ਹੈ, ਜੇ ਕੋਈ ਸਬਜ਼ੀ ਆ ਰਹੀ ਹੈ ਤੋ ਕੁਝ ਸਬਜ਼ੀਆਂ ਇੱਦਾਂ ਨੇ, ਰੇਟ ਜ਼ਿਆਦਾ ਵੀ ਹੈਗੇ ਆ, ਪਰ ਕੁਝ ਸਬਜ਼ੀਆਂ ਇੱਦਾਂ ਦੀਆਂ ਜਿਹੜੀਆਂ ਸੜੀ ਗਈਆਂ ਨੇ, ਬਿਲਕੁਲ ਖਰਾਬ ਹੋ ਚੁੱਕੀਆਂ। ਉਹ ਸਾਡੇ ਕੰਮ ਦੀਆਂ ਨਹੀਂ ਹੈਗੀਆਂ, ਮੰਡੀ ਸੜ ਜਾਂਦੀਆਂ ਨੇ ਸਾਡੇ ਕੋਲੋਂ ਵੀ, ਅਸੀਂ ਬਾਹਰ ਸੁੱਟ ਦਿੰਦੇ ਹਾਂ। ਸਾਡਾ ਲੋਸ ਹੁੰਦਾ ਹੈ। ਲੋਕੀ ਕਹਿੰਦੇ ਸਾਨੂੰ ਤੁਸੀਂ ਰੇਟ ਦੱਸਦੇ ਹੋ ਜ਼ਿਆਦਾ, ਰੇਟ ਦੱਸੀਏ ਕਿ ਮਾਲ ਹੀ ਨਹੀਂ ਹੈਗਾ ਵਧੀਆ, ਜੇ ਆਵੇ ਸਾਨੂੰ ਮਿਲਦਾ ਨਹੀਂ ਹੈਗਾ ਵਧੀਆ, ਲੈ ਕੇ ਆਈਏ ਉਹਦਾ ਲੋਸ ਹੋ ਜਾਂਦਾ, ਬਾਹਰ ਸੁੱਟਣੇ ਪੈਂਦਾ ਆ। ਲੋਸ ਹੀ ਲੋਸ ਦਿਨ ਬਰ ਦਿਨ ਹੋ ਰਿਹਾ। ਟਮਾਟਰ ਦਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ, ਹਰ ਬੰਦਾ ਘਟਾਈ ਆ ਰਿਹਾ ਪੈਸੇ। ਟਮਾਟਰ ਹੋ ਗਿਆ, ਸੇਬ ਹੋ ਗਿਆ, ਇਹ ਸਾਰੇ ਰਸਤੇ ਬਿਲਕੁਲ ਖਰਾਬ ਹੈਗੇ, ਰੋਡ ਤੇ ਹੈ ਹੀ ਨਹੀਂ ਹੈਗਾ ਬਿਲਕੁਲ ਹੀ।
ਆਪਣੇ ਪੱਲਿਓਂ ਜਾ ਰਿਹਾ?
ਆਪਣੇ ਪੱਲਿਓਂ ਜਾ ਰਿਹਾ ਇਸ ਟਾਈਮ। ਪਹਿਲੇ 1000 ਰੁਪਇਆ ਟਮਾਟਰ ਸੀਗਾ, 1000 ਰੁਪਏ ਦਾ ਕਰੇਟ ਸੀਗਾ ਜੀ, 40 ਰੁਪਏ ਕਿਲੋ। ਇਸ ਟਾਈਮ ਹੋ ਗਿਆ ਜੀ 600 ਰੁਪਇਆ, 500 ਰੁਪਇਆ, 500 ਤੋਂ 600 ਭਾਅ ਰਹਿ ਗਿਆ ਜੀ। ਉਹ ਵੀ ਟਮਾਟਰ ਵਧੀਆ ਹੈ ਨਹੀਂ ਹੈਗਾ, ਬਿਲਕੁਲ ਡੈੱਡ ਹੈਗਾ, ਵਜਨ ਵੀ ਘਟ ਗਿਆ ਹੈਗਾ, ਉਹ ਸਾਰਾ ਹੀ ਖਰਾਬ ਹੋਈ ਜਾ ਰਿਹਾ, ਰਸਤੇ 'ਚ ਹੀ ਖਰਾਬ ਹੋ ਜਾਂਦਾ, ਇੱਥੇ ਤੇ ਪਹੁੰਚਣ ਤੋਂ ਪਹਿਲਾਂ ਹੀ ਹੈ ਡੈੱਡ ਹੋਈ, ਲੋਸ ਤੇ ਲੋਸ ਹੀ ਹੋਈ ਜਾ ਰਿਹਾ। ਹਾਂਜੀ, ਹਾਂਜੀ।
ਤੁਹਾਨੂੰ ਆਪਣੇ ਕੋਲੋਂ ਲਗਾਣੇ ਪੈ ਰਹੇ ਆ, ਪਰ ਤੁਹਾਨੂੰ ਗਾਹਕ ਖਰੀਦ ਨਹੀਂ ਰਿਹਾ।
ਇਸ ਟਾਈਮ ਗਾਹਕ ਕੋਈ ਨਹੀਂ ਖਰੀਦ ਰਿਹਾ ਸੌਦਾ, ਗਾਹਕ ਵਧੀਆ ਲੱਭਦਾ ਹੈ, ਵਧੀਆ ਸੌਦਾ ਹੈ ਨਹੀਂ, ਪੈਸੇ ਕੋਲੋਂ ਜੇਬ 'ਚੋਂ ਲਗਾਉਣੇ ਪੈ ਰਹੇ ਨੇ। ਇੱਕ ਇੱਕ ਮਹੀਨੇ 2-2, 2.5-2.5 ਲੱਖ ਰੁਪਏ ਸਾਡਾ ਲੋਸ ਜਾ ਰਿਹਾ ਇਸ ਟਾਈਮ।
ਆਂਟੀ, ਜਿਵੇਂ ਭਾਰੀ ਬਾਰਿਸ਼ ਦੇ ਕਾਰਨ ਜੋ ਹੈ ਪਿਛਲੇ ਦਿਨਾਂ ਦੇ ਵਿੱਚ ਸਬਜ਼ੀ ਦਾ ਪ੍ਰਾਈਸ ਬਹੁਤ ਜ਼ਿਆਦਾ ਵਧਿਆ ਹੋਇਆ ਸੀਗਾ, ਤੇ ਜਿਵੇਂ ਤੁਸੀਂ ਲੇਡੀਜ਼ ਹੋ, ਘਰ ਨੂੰ ਚਲਾਉਣਾ ਸਾਰਾ ਤੁਹਾਡੇ ਹੱਥ ਦੇ ਵਿੱਚ ਹੁੰਦਾ, ਤੁਹਾਨੂੰ ਇਸ ਵੇਲੇ ਧੁੱਪਾਂ ਦੇ ਕਾਰਨ ਜੋ ਹੈ ਪ੍ਰਾਈਸ ਥੋੜਾ ਸਟੇਬਲ ਹੋਇਆ, ਤੁਹਾਨੂੰ ਇਸ ਟਾਈਮ ਪ੍ਰਾਈਸ ਕਿਵੇਂ ਲੱਗ ਰਿਹਾ, ਜ਼ਿਆਦਾ ਲੱਗ ਰਿਹਾ, ਘੱਟ ਲੱਗ ਰਿਹਾ, ਦੱਸੋ।
ਬੇਟਾ, ਇਸ ਟਾਈਮ ਤੇ ਪ੍ਰਾਈਸ ਬਹੁਤ ਜ਼ਿਆਦਾ ਲੱਗ ਰਹੇ ਹੈ।
ਅੱਛਾ।
ਜਿੱਥੇ ਚਾਰ ਸਬਜ਼ੀਆਂ ਖਰੀਦਣੀਆਂ ਹੋਣ, ਉੱਥੇ ਦੋ ਹੀ ਖਰੀਦ ਪਾਉਂਦੇ ਆ।
ਅੱਛਾ।
ਹਾਂਜੀ।
ਇਹਦਾ ਸਿੱਧਾ ਅਸਰ ਜੋ ਕਿ ਇੱਕ ਆਮ ਜਨਤਾ ਦੀ ਜੇਬ ਤੇ ਪਿਆ ਵਾ ਹੈ। ਤੇ ਸਬਜ਼ੀਆਂ ਫਰੈਸ਼ ਆ ਰਹੀਆਂ ਨੇ ਜਾਂ ਕਿੱਦਾਂ?
ਦੇਖੋ, ਆ ਤੇ ਫਰੈਸ਼ ਵੀ ਰਹੀਆਂ ਨੇ, ਵਿੱਚ ਪਿਛਲੀਆਂ ਵੀ ਪਈਆਂ ਹੁੰਦੀਆਂ ਨੇ।
ਹਾਂਜੀ।
ਕੁਛ ਐਡਜਸਟ ਆਪਣੇ ਆਪਣੇ ਦੇਖ ਕੇ, ਆਪਣੀ ਕਿਸ ਤਰ੍ਹਾਂ ਦੀ ਲੋਕੈਲਿਟੀ ਹੈ, ਉਸ ਹਿਸਾਬ ਨਾਲ ਖਰੀਦੀ ਜਾ ਸਕਦੀ ਹੈ।
ਓਕੇ ਓਕੇ ਤੇ ਜਿਵੇਂ ਪਹਿਲੇ ਆਪਾਂ ਨੂੰ ਦੇਖਣ ਨੂੰ ਮਿਲਿਆ ਪਿਆਜ਼ ਦਾ ਤੇ ਗੋਭੀ ਦਾ ਪ੍ਰਾਈਸ ਬੇਸਿਕਲੀ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਨਹੀਂ, ਪਿਆਜ਼ ਦਾ ਤੇ ਐਕਚੁਅਲੀ ਠੀਕ ਹੈ ਰੇਟ, 20 ਰੁਪੀਸ ਕੋਈ ਜ਼ਿਆਦਾ ਨਹੀਂ ਹੈ। ਕਈ ਵਾਰੀ 130 ਵੀ 5 kg ਦੇ ਦਿੰਦੇ ਆ, ਮਤਲਬ ਠੀਕ ਹੈ ਰੇਟ ਪਿਆਜ਼ ਦਾ ਤੇ ਚਲੋ ਆਲਮੋਸਟ ਠੀਕ ਹੈ। ਬਾਕੀ ਅਦਰਕ ਵਗੈਰਾ ਜਾਂ ਲਸਣ, ਇਹਨਾਂ ਦੇ ਥੋੜੇ ਕੋਸਟਲੀ ਹੈ।
ਸਬਜ਼ੀ ਦਾ?
ਸਬਜ਼ੀ ਦਾ ਤੇ ਤੇਜ਼ ਹੀ ਹੈ।
ਸਬਜ਼ੀ ਦਾ ਤੇਜ਼।
ਹਾਂਜੀ।
ਤੇ ਕੀ ਮੰਗ ਕਰਨਾ ਚਾਹੋਗੇ ਇਹਦੇ ਵਿੱਚ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਬਜ਼ੀਆਂ ਸਸਤੀਆਂ ਹੋਣ, ਘਰ ਨੂੰ ਅੱਛੀ ਤਰੀਕੇ ਨਾਲ ਚਲਾ ਸਕੀਏ ਔਰ ਆਪਣੇ ਬੱਚੇ ਪਾਲ ਸਕੀਏ।
ਕਿ ਘਰ ਨੂੰ ਵਧੀਆ ਤਰੀਕੇ ਨਾਲ ਸਰ, ਪਹਿਲੇ ਸਬਜ਼ੀਆਂ ਦੇ ਪ੍ਰਾਈਸ ਬਹੁਤ ਜ਼ਿਆਦਾ ਵਧੇ ਹੋਏ ਦੇਖਣ ਨੂੰ ਮਿਲੇ, ਤੇ ਹੁਣ ਕੀ ਸਿਚੁਏਸ਼ਨ ਹੈ?
ਮੈਡਮ, ਸਿਚੁਏਸ਼ਨ ਤਾਂ ਇਹ ਹੈ ਕਿ ਚੱਜ ਦੀ ਸਬਜ਼ੀ ਤਾਂ ਹਾਲੇ ਘੱਟ ਹੀ ਹੈ ਤੇ ਖਾਣੀ ਤਾਂ ਪੈਂਦੀ ਹੈ ਜੋ ਵੀ ਹੈ। ਜੇ ਘਰ ਲੈ ਕੇ ਜਾਂਦੇ ਹਾਂ, ਬੱਚਿਆਂ ਨੂੰ ਪਸੰਦ ਨਹੀਂ ਆਉਂਦੀ ਹੈ ਨਾ ਜੀ, ਇਹ ਲਿਆ, ਇਹ ਲਿਆ। ਤੇ ਫਿਰ ਵੀ ਕੋਸ਼ਿਸ਼ ਤਾਂ ਕਰਦੇ ਹਾਂ ਜੀ ਇਹ ਲੈ ਜਾਈਏ ਜੋ ਵੀ ਆਉਂਦਾ। ਫਿਲਹਾਲ ਬਹੁਤ ਸਾਰੀਆਂ ਸਬਜ਼ੀਆਂ ਬਰਸਾਤ ਵਿੱਚ ਖਰਾਬ ਵੀ ਹੋ ਗਈਆਂ। ਤੇ ਬਹੁਤ ਸਾਰੀਆਂ ਮਹਿੰਗੀਆਂ ਹੋ ਗਈਆਂ, ਘੱਟ ਆ ਰਹੀ ਜਿਸ ਕਰਕੇ ਮਹਿੰਗੀ ਹੋ ਰਹੀ ਹੈ ਸਬਜ਼ੀ। ਬਾਕੀ ਕੋਸ਼ਿਸ਼ ਤਾਂ ਮੈਡਮ ਇਹ ਹੈ ਵੀ ਚੁਣ ਕੇ ਲਾਈਏ ਜਿਹੜੀ ਵਧੀਆ ਲੱਗਦੀ ਹੈ। ਹਾਂ।
ਤੇ ਜਿਵੇਂ ਪਹਿਲੇ ਜੋ ਗੋਭੀ ਸੀ ਉਹ 200 ਰੁਪਏ ਕਿਲੋ ਸੀਗੀ, ਤੇ ਹੁਣ ਗੋਭੀ ਜਿਵੇਂ 50-60 ਰੁਪਏ ਕਿਲੋ ਹੋ ਗਈ ਹੈ, ਉਹਦਾ ਜੇਬ ਤੇ ਕਿੰਨਾ ਕੁ ਅਸਰ ਪੈਂਦਾ ਹੈ?
ਬੇਟਾ, ਜਦੋਂ ਮਹਿੰਗੀ ਹੁੰਦੀ ਹੈ ਤੇ ਫਿਰ ਜਿੱਥੇ 2 ਕਿਲੋ ਲਿਜਾਣੀ ਹੁੰਦੀ ਹੈ, ਉੱਥੋਂ ਕਿਲੋ 1.5 ਕਿਲੋ ਲੈ ਕੇ ਜਾਈਦੀ ਹੈ। ਤੇ ਹੁਣ ਜੇ ਥੋੜੀ ਸਸਤੀ ਹੈ, ਪਰ ਬਹੁਤ ਵਧੀਆ ਨਹੀਂ ਹੈਗੀ, ਕੀੜੇ ਵੀ ਹੈਗੇ। ਜੇ ਸ਼ਿਮਲੇ ਦੀ ਗੋਭੀ ਆਏਗੀ ਵਧੀਆ, ਫਿਰ ਤਾਂ ਅਸੀਂ ਘਰ ਲੈ ਜਾਵਾਂਗੇ। ਨਹੀਂ ਤਾਂ ਫਿਰ ਘਰ ਜਾ ਕੇ ਕੀੜੇ, ਬੱਚਿਆਂ ਨੂੰ ਉਹ ਤਾਂ ਖਿਲਾਣੀ ਨਹੀਂ। 50 ਰੁਪਏ ਕਿਲੋ ਵਾਲੀ ਗੋਭੀ ਠੀਕ ਹੈ, ਬਹੁਤ ਵਧੀਆ ਨਹੀਂ ਹੈਗੀ, ਮਤਲਬ ਕਿ
ਬਰਸਾਤਾਂ ਪੈਣ ਕਰਕੇ ਜੋ ਹੈ ਸਬਜ਼ੀਆਂ ਮੋਸਟਲੀ ਜੋ ਹੈ ਖਰਾਬ ਹੋ ਚੁੱਕੀਆਂ ਨੇ।
ਬਹੁਤ ਮੈਡਮ, ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ। ਤੇ ਸੋਚੀਦਾ ਵੀ ਘਰ ਲੈ ਕੇ ਜਾਈਏ, ਚੱਜ ਨਾਲ ਧੋ ਕੇ ਖਾਈਏ ਤੇ ਬੱਚਿਆਂ ਨੂੰ ਉਹੀ ਦਈਏ। ਤੇ ਪ੍ਰਜ਼ਰਵੇਟਿਵ ਵੀ ਬਹੁਤ ਹੈ, ਬਹੁਤ ਜ਼ਿਆਦਾ ਖਰਾਬ ਵੀ ਹੈਗੀਆਂ। ਕੋਸ਼ਿਸ਼ ਕਰੋ ਘੱਟ ਖਾਓ, ਦਾਲਾਂ ਦੂਲਾਂ ਖਾ ਲਓ, ਪਰ ਮਸਾਲੇ ਵਾਲੀਆਂ ਚੀਜ਼ਾਂ ਤਾਂ ਲਿਜਾਣੀਆਂ ਪੈਂਦੀਆਂ, ਜਿਵੇਂ ਟਮਾਟਰ ਲੈ ਕੇ, ਲਸਣ, ਅਦਰਕ, ਇਹ ਤਾਂ ਜਾਣਾ ਹੀ ਹੁੰਦਾ। ਫਿਰ ਵੀ ਕੋਸ਼ਿਸ਼ ਇਹੀ ਕਰੀਦੀ ਹੈ ਵੀ ਆਪਾਂ ਇਹਨੂੰ ਗਰਮ ਪਾਣੀ 'ਚ ਨਮਕ ਪਾ ਕੇ ਥੋੜੀ ਦੇਰ ਰੱਖੀਏ, ਫਿਰ ਆਪਾਂ ਯੂਜ਼ ਕਰੀਏ।
जैसे कि पिछले दिनों में जो ये प्याज के जो भाव वगैरह बहुत बढ़े हुए थे, अब कैसे?
अब इस टाइम बाजार में ना मंदेवारी है, क्योंकि अगले महीने 10 या 15 दिन में नवा प्याज आना शुरू हो जाएगा। पुराने प्याज बहुत पड़े हैं, इसी करके प्याज का बाजार इस टाइम मंदा चल रहा है और आगे भी मंदा ही आएगा प्याज का। हाँ, जिस हिसाब से बरसातों में उधर पीछे तेज़ी सी कि कहते प्याज और तेज़ हो जाना, बरसात से ख़राब मतलब हो गया, ख़राब हो गया, ये हो वो, कोई ऐसी बात नहीं। प्याज अब जैसे जो चल रहा है 16, 17, 18, 20 रुपए किलो, यही बाज़ार में रहेगा। और बाकी क्योंकि आगे 15 दिन बाद नवा प्याज आने वाला है, इससे कोई ये नहीं कि प्याज की तेज़ी आएगी, कुछ नहीं, प्याज मंदा ही होगा।
ਪਹਿਲੇ ਕੀ ਰੇਟ ਸੀ ਪਿਆਜ਼ਾਂ ਦਾ?
ਪਹਿਲੇ वही 20 ਤੋਂ 22 ਰੁਪਏ, 23 ਰੁਪਏ ਕਿਲੋ ਬਾਜ਼ਾਰ ਸੀ। ਹਾਂ।
ਤੇ ਹੁਣ 20 ਰੁਪਏ ਹੀ ਹੈ?
ਹੁਣ 20, 18, 20 ਰੁਪਏ ਕਿਲੋ। ਹਾਂਜੀ।
ਤੇ ਹੋਰ ਕੋਈ ਸਬਜ਼ੀ ਜਿਹੜੀ ਪਹਿਲੇ ਮਹਿੰਗੀ ਹੋਈ ਸੀ ਤੇ ਹੁਣ ਸਸਤੀ?
ਬਾਰੇ ਸਾਨੂੰ ਨਹੀਂ ਪਤਾ ਆਲੂ ਪਿਆਜ਼ ਦੇ ਬਾਰੇ। ਆਲੂ ਦਾ ਵੀ ਬਾਜ਼ਾਰ ਜਿਹੜਾ ਸੀ ਬਰਸਾਤ ਕਰਕੇ ਕਿ ਬਾੜ ਆ ਗਏ ਹੋ ਗਏ, ਸਟੋਰ ਵਾਲੇ ਨੇ ਥੋੜਾ ਰੋਕ ਲਿਆ ਸੀ, ਨਹੀਂ ਵੇਚ ਰਹੇ ਸੀ ਕਿ ਤੇਜ਼ੀ ਆਊਗੀ, ਤੇਜ਼ੀ ਆਊਗੀ। ਆਲੂ ਦਾ ਵੀ ਕੋਈ ਮਾਹੌਲ ਤੇਜ਼ੀ ਦਾ ਨਹੀਂ, ਕਿਉਂਕਿ ਆਲ ਇੰਡੀਆ ਮੰਡੀ ਮੰਦੀ ਚੱਲ ਰਹੀ ਇਸ ਟਾਈਮ, ਹਫਤਾ ਹੋ ਗਿਆ, ਆਲੂ ਦਾ ਵੀ ਬਾਜ਼ਾਰ ਮੰਦਾ ਹੀ ਚੱਲ ਰਿਹਾ ਹੈਗਾ।
ਸਰ, ਜਿਵੇਂ ਸਟੋਰ ਵਾਲੇ ਜੋ ਹੈ ਪ੍ਰੀਜ਼ਰਵ ਕਰਕੇ ਰੱਖ ਲੈਂਦੇ, ਆਪਣੇ ਕੋਲ ਰੱਖ ਲੈਂਦੇ, ਇਹ ਹੁੰਦਾ ਕਿ ਬਾਅਦ ਚੋਂ ਜ਼ਿਆਦਾ ਡਬਲ ਰੇਟ ਤੇ ਮਿਲੇ?
ਇਹ ਤਾਂ ਰੱਖਦੇ ਤਾਂ ਜ਼ਿਮੀਂਦਾਰ ਜਿਹੜੇ ਕਿਸਾਨ ਆਪਣਾ ਸਟਾਕ ਕਰਦੇ ਕਿ ਚਲੋ ਬਾਜ਼ਾਰ ਰੇਟ ਵਧੀਆ ਮਿਲੂਗਾ, ਵੇਚਾਂਗੇ, ਪਰ ਜਦੋਂ ਮਾਰਕੀਟ 'ਚ ਮਾਲ ਹੀ ਜ਼ਿਆਦਾ ਹੈਗਾ ਤਾਂ ਥੋੜਾ ਟਾਈਮ ਰਹਿ ਗਿਆ ਹੁਣ ਜੋ ਹੈ, ਤਾਂ ਹੁਣ ਕੀ ਜੋ ਬਾਜ਼ਾਰ ਰਹੂਗਾ ਉਹੀ ਵੇਚਣਾ ਉਹਨਾਂ ਨੇ। ਬਾਕੀ ਐਤਕੀ ਇਹ ਨਹੀਂ ਕਿ 1000 ਦਾ ਜਾਂ 1200 ਦਾ ਹੋਊਗਾ, ਜਿਹੜਾ ਨਾਰਮਲ ਰੇਟ ਚੱਲ ਰਿਹਾ 500, 600, ਉਹੀ ਰੇਟ ਹੈਗਾ ਆਲੂ ਦਾ।
ਅੱਛਾ, ਠੀਕ ਹੈ ਜੀ।